ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਰਸੀ ਦੇ ਤੁਹਾਨੂੰ ਟੌਪ ਕਲਾਸ ਦੇ ਦੋ ਨਗੀਨੇ ਦਿਖਾਉਣੇ ਆ ਸੂਏ ਸਵਾਏ ਵੇ। ਡਿਟੇਲ ਇਹਨਾਂ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਵੀਰੇ।
ਤੇ ਪਿੰਡ ਪੜਾਲ ਦੋਨਾ, ਮੋਬਾਈਲ ਨੰਬਰ ਜੀ ਆਪਣਾ?
77103 78870।
77103 78870।
ਹਾਂਜੀ।
ਅੱਜ ਆਪਾਂ ਦਿਖਾਵਾਂਗੇ ਦੋ ਜਰਸੀ ਵਹਿੜਾਂ, ਹਨਾ?
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਵਹਿੜ ਦੇਖੀ ਜਾਂਦੇ ਆ ਜੀ, ਸੂਆ ਕਿਹੜਾ ਸੂਈ ਹੈ?
ਇਹ ਵੀਰੇ ਪਹਿਲਾ ਸੂਆ ਵਾ, ਦੋਨੇ ਪਹਿਲਾ ਪਹਿਲਾ ਸੂਆ ਵਾ।
ਠੀਕ ਹੈ। ਤੇ ਪਹਿਲਾ ਸੂਆ, ਦੰਦੋਂ ਆ ਤਾਂ ਹੂ ਦੋਂਦੀ ਚੌਗੀ ਲਗਭਗ, ਹਨਾ?
ਨਹੀਂ, ਛਿੱਕ ਦੀ ਕੱਢਦੀ ਆ, ਦੰਦ ਦੇਖ ਕੇ ਲੈ ਕੇ ਜਾਵੇ ਕੋਈ ਵੀ, ਝੂਠ ਨਾ ਹੋਵੇ।
ਠੀਕ ਹੈ, ਪਹਿਲਾ ਸੂਆ ਸੂਈ ਆ।
ਹਾਂਜੀ।
ਤੇ ਬਾਡੀ weight ਵਗੈਰਾ ਸਾਈਜ਼ ਸੂਜ ਵਹਿੜ ਦਾ ਚੰਗਾ, ਹਨਾ?
ਬਹੁਤ ਵੀਰੇ, ABS ਦੇ ਸੀਮਨ ਦੀ ਹੈ।
ਠੀਕ ਹੈ।
ਤੇ ਇਹਦਾ ਬਾਇਓ ਡੇਟਾ ਪੂਰਾ ਆਪਣੇ ਕੋਲ ਬੜਾ, ਮਗਰ ਇਹਦੇ ਮੇਲ ਕਾਫ ਆ।
ਟੈਗ ਟੂਗ ਫਿਰ ਸਾਰੇ ਪਏ ਹੋਏ ਆ, ਹਨਾ?
ਮੈਂ ਕਿਹਾ ਫਾਰਮ ਦੇ ਟੈਗ ਪਏ ਹੋਏ ਆ।
ਸੋ ਟੈਗ ਵਗੈਰਾ ਦੇਖੋ ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਜਿਹੜਾ ਇਹਦਾ ਮੂੰਹ ਲੱਗਿਆ ਵਾ ਇਸੇ ਮੂੰਹ ਦੀ ਵੈਲਿਊ ਆ ਤੇ ਇਹ ਚੱਲਦੀ ਇਸੇ ਨਾਲ ਆ ਜਾਵਾਂ।
ਮੈਂ ਕਿਹਾ ਬਹੁਤ ਬਰੀਡ ਬਹੁਤ ਆ ਭਾਜੀ। ਬਾਕੀ ਨਸਾਂ ਨਸਾਂ ਦੇਖ ਲਓ ਇਹਦੇ ਲੇਵੇ ਤੇ ਮਾਰ ਕੇ, ਮੈਂ ਮਿਲਕ ਵੇਨ ਵੀ ਦੇਖ ਲਓ ਕਿੱਡੀ ਮੋਟੀ।
ਤੇ ਦਿਨ ਕਿਵੇਂ ਹੋ ਗਿਆ ਸੂਈ ਨੂੰ ਅੱਜ?
ਇਹ ਵੀਰੇ ਕੱਲ ਦੀ ਸੂਈ ਹੈ।
ਕੱਲ ਦੀ ਸੂਈ ਤੇ ਬੱਚਾ ਆ ਗਿਆ ਇਹਦੇ ਪਿੱਛੇ?
ਮੇਲ ਕਾਫ।
ਠੀਕ ਆ, ਬੱਚਾ ਮੇਲ ਕਾਫ, ਹਨਾ?
ਹਾਂਜੀ।
ਤੇ ਦੁੱਧ ਹੁਣ ਸਟਾਰਟਿੰਗ ਹੀ ਮੰਨ ਕੇ ਚੱਲੀਏ ਆਪਾਂ ਇਹਦਾ।
ਇਹ ਭਾਜੀ ਸਟਾਰਟਿੰਗ ਤੇ ਬੋਲੇ ਦੀ ਕੋਈ ਮਿੰਤੀ ਨਹੀਂ ਹੁੰਦੀ, ਪਰ ਇਹ 27 28 ਕਿਲੋ ਦਊਗੀ, ਇਹਦਾ ਮਾਂ ਦਾ 32 ਕਿਲੋ ਦੁੱਧ ਸੀ।
ਠੀਕ ਆ। ਆਪਾਂ ਅੰਦਾਜ਼ਾ ਲਾ ਕੇ ਚੱਲੀਏ ਵੀ 24 25 ਤੋਂ ਪਾਰ ਵਾਲੇ ਤੇ ਹੈਗੀ ਆ।
ਹੈਗੀ ਹੈ।
ਠੀਕ ਆ, ਚੰਗੀ ਗੌਰ ਕਰ ਲੂਗਾ।
ਮੈਂ ਕਿਹਾ ਚੰਗੀ, ਅੱਜ ਤੱਕ ਤੁਹਾਨੂੰ ਪਤਾ ਕੋਈ ਲਾਮਾ ਆਇਆ? ਚਿੱਟੀ ਵੇਚੀ 29 ਕਿਲੋ 28 ਕਿਲੋ ਗਿਆ ਸੀ, 32 ਕਿਲੋ ਚੋਇਆ ਉਹਨਾਂ ਨੇ।
ਠੀਕ ਹੈ।
ਹਾਂਜੀ।
ਤੇ ਆਪਾਂ ਚਵਾਈ ਜੂ ਕਰਕੇ ਦੇਖੀਏ, ਧਾਰਾ ਤੂੰ ਰੋਕਿਆ ਬਿਲਕੁਲ?
ਮੈਂ ਕਿ ਹੁਣੇ ਮਾਰ ਦੇਣੀ ਆ, ਮੜਿਆ ਡਿਟੇਲ ਦੇ ਕੇ ਮਾਰ ਦਿੰਦੇ ਆ।
ਧਾਰਾ ਹੀ ਮਾਰ। ਸੋ ਵੀਰੋ ਚਵਾਈ ਦੇਖੋ, ਧਾਰਾ ਵਗੈਰਾ ਪੂਰੀ ਇੱਕ ਨੰਬਰ ਆ, ਕੋਈ ਭੂਰ ਸਰਲਾ ਨਹੀਂ ਤੇ ਸਮਾਰ ਕੇ ਮਾਰਦੀ, ਕੋਈ ਪਤਾ ਨਾ ਲਾਏ, ਮੰਨ ਕੇ ਚੱਲ ਫਲ ਨਾ ਰਹੇ ਕੋਈ ਗੱਲ ਦੇ ਵਿੱਚ।
ਲੈ ਮੈਂ ਗਿਆ ਭਾਜੀ, ਲੋ ਸੁੱਧੀ ਧਾਰ ਆ।
ਠੀਕ ਹੈ।
ਥਣਾ ਦੀ ਤੇ ਭਾਜੀ ਗਰੰਟੀ ਆ।
ਬਸ ਗਾਰੰਟੀ ਆਪਾਂ ਧਾਰਾ ਮਾਰਦੀ ਆ ਤੇ ਜਿਹਨੇ ਲੈਣੀ ਆ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਹਨਾ?
ਹਾਂ ਆ ਲੈ, ਤਸੱਲੀ ਕਰਕੇ ਲੈ ਕੇ ਜਾਵੇ ਵੀਰੇ ਆਪਦੀ।
ਸੋ ਸਾਰੀਆਂ ਚੀਜ਼ਾਂ ਹੈਗੀਆਂ ਇਹ, ਨਿਰਖ ਪਰਖ ਕਰਨਾ ਤੁਹਾਡਾ ਆਪਦਾ ਕੰਮ ਆ, ਮੇਰਾ ਕੰਮ ਆ ਵੀਡੀਓ ਪਾਉਣਾ, ਵੀਰ ਦਾ ਕੰਮ ਆ ਲੈ ਕੇ ਪਸ਼ੂ ਵੇਚਣਾ।
ਹਾਂ ਆ ਲੈ,
ਤੇ ਧਾਰਾਂ ਆਪਾਂ ਮਾਰ ਕੇ ਦਿਖਾਉਂਦੇ। ਅੱਜ ਦੀ ਘੜੀ ਥੱਲੋਂ ਸੋਨਾ ਜਮਾ ਸੋਨਾ ਜਿਹਨੂੰ ਕਹਿੰਦੇ 24 ਕੈਰਟ, ਤੇ ਅੰਦਾਜ਼ਾ ਲਾ ਕੇ ਚੱਲੇ ਵੀ 24 25 ਮੰਨ ਕੇ ਬੇਸ਼ੱਕ ਲੈ ਜੇ।
25 ਮੰਨ ਕੇ ਲੈ ਜਾਵੇ, 27 28 ਕਿਲੋ ਦਊਗੀ, 32 ਕਿਲੋ ਮਾਂ ਦਾ ਰਿਕਾਰਡ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ ਫੋਨ ਤੇ ਕਰਾਂਗੇ, ਕਈ ਵਾਰੀ ਹੈ ਨਾ ਦੇਣੇ ਦੂਣੇ ਪੈਂਦੇ ਆ, ਮਤਲਬ ਬੰਦਿਆਂ ਨੂੰ ਜਾਣ ਪਛਾਣ ਵਾਲੇ ਵਪਾਰ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਫੇਸ ਕੁਆਲਿਟੀ ਵਗੈਰਾ ਵਹਿੜ ਦੀ ਦੇਖ ਸਕਦੇ ਹੋ, ਪੂਰੀ ਚੰਗੀ ਸਾਫ ਸੁਥਰੀ, ਬਰੀਡ ਵਾਲੇ ਪਾਸੇ ਪੂਰੀ ਹੋ ਗਿਆ, ਕੋਈ ਵੀਰ ਆ ਕੇ ਇਹ ਨਹੀਂ ਕਹਿ ਸਕਦਾ ਕਿ ਇਹਦੇ ਵਿੱਚ ਹਲਕਾ ਫੁਲਕਾ ਕ੍ਰਾਸ ਆ। ਪੂਰੀ ਜਿੰਦ ਜਾਨ, ਬਿਊਟੀ ਵਗੈਰਾ ਦੇਖੋ ਵਹਿੜ ਦੀ ਪੂਰੀ ਓਕੇ ਆ ਜਮਾ, ਕਿਸੇ ਪਾਸੇ ਹੱਥ ਤਰਾਣੀ, ਪੂਰੀ ਰਾਜੀ ਸਮੀ ਪੜੀ ਵੀ। ਤੋਰ ਦੀ ਵੀਰੇ ਮਾੜਾ ਗੇੜਾ ਕਢਾ ਦੀ ਇਹਦਾ। ਸੋ ਦੇਖੋ ਫੁੱਲ ਸਾਈਜ਼ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਪਹਿਲਾ ਸੂਆ ਪਲੂਣ ਵਹਿੜ ਸੂਈ ਆ, ਰਾਜੀ ਪੂਰੀ ਫੁੱਲ ਆ। ਤੇ ਪਹਿਲੇ ਸੂਏ ਮਾਲਕ ਦੱਸਦੇ ਆ ਕਿ 24 25 ਕਿਲੋ ਦੁੱਧ ਤੱਕ ਆਪੇ ਤੋਂ ਚੋ ਸਕਦੇ ਆ। ਤੇ ਸੂਈ ਨੂੰ ਸੂਈ ਨੂੰ ਹੋ ਗਿਆ ਇਹਨੂੰ ਦੂਸਰਾ ਦਿਨ ਹਨਾ।
ਲੱਗ ਮਿਲਕ ਵੇਨ ਜੀ ਫਾਰਮ।
ਤੇ ਜੇਰ ਜੂਰ ਵੀਰੇ ਡਨ ਆ ਜਮਾ?
ਡਨ ਭਾਜੀ।
ਸੋ ਦੇਖ ਸਕਦੇ ਹੋ ਲੇਵਾ ਵਗੈਰਾ
ਮਿਲ ਪੈਨ ਤੇ ਮਾਰ ਕੇ ਮਾਰ।
ਸੋਹਣਾ ਸਾਫ ਸੁਥਰਾ ਪੂਰਾ, ਤੇ ਹਵਾਨੇ ਤੇ ਨਾੜਾ ਦੇਖ ਸਕਦੇ ਹੋ ਨੇੜੇ ਤੋਂ, ਐ ਗੁੰਦੀ ਪਈ ਹੈ ਜਾਂ।
ਬਹੁਤ ਬਹੁਤ ਜ਼ਿਆਦੀ ਬਰੀਡ ਚ ਆ ਭਾਜੀ।
ਠੀਕ ਹੈ। ਸੋ ਦੇਖੋ ਕੁਆਲਿਟੀ ਵਗੈਰਾ ਬੈਠ ਦੀ ਪੂਰੀ ਸਾਫ ਸੁਥਰੀ ਜਮਾ। ਤੇ ਧਾਰਾਂ ਆਪਾਂ ਵੀਡੀਓ ਵਿੱਚ ਮਾਰ ਕੇ ਦਿਖਾ ਦੀਆਂ। ਬੱਚਾ ਆ ਗਿਆ ਇਹਦੇ ਵਿੱਚ ਮੇਲ ਕਾਫ, ਬੱਚੇ ਦੋਨੇ ਆ ਬੈਠੇ ਆ ਗਿਆ, ਬੱਚੀ ਹੈਗੀ ਉਹ ਬੈਠਾ ਬੱਚਾ। ਤੇ ਫਿੱਟ ਫਾਟ ਦੇਖੋ ਬਾਕੀ ਤੋਰਾ ਵਗੈਰਾ ਤੇ ਖੜਨੀ ਖੁਣੀ ਦੇਖੋ ਬੈਠ ਦੀ ਪੂਰੀ ਓਕੇ ਜ਼ਬਰਦਸਤ ਹੈ ਜਮਾ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਚੀਜ਼ ਦੇ ਅਕੋਰਡਿੰਗ ਹੋਊਗਾ। ਤੇ ਬੇਲ ਵਗੈਰਾ ਦੇਖ ਕੇ ਚੈੱਕ ਕਰ ਸਕਦੇ ਬੈਠ ਦੀ ਪੂਰੀ ਓਕੇ ਜਮਾ।
ਸਾਰਾ
ਤੇ ਅੱਗੇ ਵੀਰੇ ਦੂਜੇ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਆ,
ਇਹ ਵੀਰੇ ਚੌਗੀ ਆ ਰੇਲੇ ਚੋਂ, ਪਹਿਲਾ ਸੂਆ।
ਪਹਿਲਾ ਸੂਆ ਹਨਾ, ਇਹਦੇ ਮਗਰ ਆ ਗਈ ਬੱਚੀ ਹਨਾ
ਇਹਦੇ ਮਗਰ ਵੱਛੀ ਆ, ਬਹੁਤ ਜ਼ਿਆਦੀ ਟੌਪ ਦੀ ਰੋਮੀਓ ਦੀ ਵੱਛੀ ਆ ਭਾਜੀ।
ਰੋਮੀਓ ਦੀ।
ਆ ਵੀ ਬਸ ਇਹ ਮੇਰੀ ਉਂਗਲੀ ਜਿਹੜਾ ਜਿਹੜਾ ਕੰਨ ਹੋਊਗਾ ਬਸ।
ਤੇ ਠੀਕ ਹੈ, ਦਿਨ ਕਿਆ ਹੋ ਗਏ ਸੂਈ ਨੂੰ?
ਇਹਨੂੰ ਦਿਨ ਹੋ ਗਿਆ, ਇਹਨੂੰ ਵੀ ਦੂਜਾ ਦਿਨ ਹੀ ਆ ਮੇਰੇ ਹਿਸਾਬ ਨਾਲ। ਇਹ ਉਸ ਤੋਂ ਪਹਿਲਾਂ ਸੂਈ ਆ, ਘੰਟਿਆਂ ਦਾ ਫਰਕ ਹੀ ਆ ਭਾਜੀ।
ਠੀਕ ਹੈ। ਤੇ ਜੇਰ ਜੁੜਾਨਾ ਜਮਾ?
ਮੈਂ ਕਿਹਾ ਭਾਜੀ ਪੂਛ ਹੀ ਨਹੀਂ ਲਾਉਂਦੀਆਂ ਗਾਂ ਜਿਹਦੀ ਜੇਰ ਨਾ ਪਈ ਹੋਵੇ।
ਠੀਕ ਹੈ।
ਹਾਂਜੀ,
ਤੇ ਕਿੰਨੀ ਕੁ ਸਟਾਰਟਿੰਗ ਅੰਦਾਜ਼ਾ ਇਹਦਾ?
ਇਹ ਵੀਰੇ 16 15 16 ਤੋਂ ਸਟਾਰਟਿੰਗ ਹੀ ਆ, ਚੋਈ ਹੋਈ ਆ ਵੈੜ।
ਠੀਕ ਹੈ, ਅੰਦਾਜ਼ਾ ਲਾਈਏ ਵੀ ਕਿੱਥੇ ਜਾ ਵੜੂਗੀ ਇਹ?
ਹਾਂਜੀ, ਇਹ 20 ਕਿਲੋ ਦੇ ਨੇੜੇ ਤੇੜੇ ਜਾ ਪਊ।
ਠੀਕ ਹੈ, 20 ਲੀਟਰ ਮੰਨ ਕੇ ਲੈ ਲੇ ਬੰਦਾ ਹਨਾ।
ਹਾਂਜੀ,
ਠੀਕ ਹੈ। ਬਾਕੀ ਮੂੰਹ ਮੱਥਾ ਦੇਖ ਕੇ ਫੇਸ ਕੁਆਲਿਟੀ ਇਹਦੀ।
ਮੈਂ ਕਿਹਾ ਭਾਜੀ ਬਹੁਤ ਜ਼ਿਆਦਾ ਬਰੀਡ ਤਾਂ ABS ਦੇ ਟੀਕੇ ਦੀ ਆ। ਆਹ ਦੇਖੋ, ਮਾਰ ਕੇ ਦੇਖੋ, ਇਹ ਪੰਜਾਬ ਵਾਲੀਆਂ ਜਰਸੀਆਂ, ਤੁਹਾਨੂੰ ਪਤਾ ਮੈਂ ਮਾੜਾ ਪਸ਼ੂ ਲਿਆਉਣਾ ਨਹੀਂ, ਕਿੰਨੀਆਂ ਵੀਡੀਓ ਪਾਉਣਾ ਦਾ।
ਠੀਕ ਹੈ, ਠੀਕ ਹੈ। ਸੋ ਮੂੰਹ ਮੱਥਾ ਦੇਖੋ ਪੂਰਾ ਸਾਫ ਸੁਥਰਾ, ਸ਼ਾਈਨਿੰਗ ਵਗੈਰਾ ਪੂਰੀ ਗੋਲਡਨ ਕਲਰ ਦੇ ਵਿੱਚ ਆ ਗਈ ਬੈੜ ਹਨਾ।
ਹਾਂਜੀ ਹਾਂਜੀ
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰੀਆਂ ਸੋਹਣੀਆਂ ਸਾਫ ਸੁਥਰੀਆਂ ਧਾਰਾਂ। ਤੇ ਮੂਹਰਲੇ ਥਣਾਂ 'ਚ ਵੀ ਧਾਰਾਂ ਮਾਰ ਕੇ ਮਗਰਲੇ ਥਣਾਂ 'ਚ ਹੋਰ ਮਾਰਦੀ ਵੀਰੇ ਜਮਾ। ਸੋ ਕੋਈ ਭੂਰ ਸਾਰਲਾ ਨਹੀਂ, ਆਹ ਦੇਖੋ ਜਮਾ। ਤੇ ਮੋਟਾ ਮੋਟਾ ਚੋਣਾ ਜਮਾ ਸਾਫ ਸੁਥਰਾ।
ਬਾਈ, ਠੰਡੀਆਂ ਵੀ ਦੇਖ ਲਾ ਤੂੰ,
ਠੀਕ ਆ, ਨਿਆਣਾ ਇਹਨਾਂ ਦੇ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਹੀ ਨਹੀਂ ਹਨਾ।
ਨਹੀਂ ਪਾਉਣਾ ਨਾ ਪਾਓ, ਹਜੇ ਬੱਚਾ ਵੀ ਦੇਖ ਲਾ, ਛੱਡਿਆ ਨਹੀਂ ਮੈਂ।
ਠੀਕ ਆ, ਧੋਰੀ ਬਾਹਰ ਨੂੰ ਇਹਨੂੰ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੇ ਸੋਹਣੇ ਸਾਫ ਸੁਥਰੇ ਮੂੰਹ ਮੱਥੇ ਦੀ, ਪਿਓਰ ਗੋਲਡਨ ਕਲਰ ਦੇ ਵਿੱਚ ਆ ਗਈ, ਮੱਥੇ ਤੇ ਟੋਆ, ਪਹਿਲਾ ਸੂਆ ਪਲੂਣ ਸੂਈ ਆ, ਮੂੰਹੋਂ ਚੌਗੀ ਆ। ਸੋ ਸਾਈਨਿੰਗ ਵਗੈਰਾ ਦੇਖੋ ਤੇ ਬਾਕੀ ਲੇਵਾ ਦੇਖ ਸਕਦੇ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਫਿੱਟ ਫਾਟ ਫਿਟਿੰਗ ਵਾਲਾ ਲੇਵਾ, ਚੰਗੀ ਆਪਾਂ ਕੇਅਰ ਕਰ ਲਾਂਗੇ ਤਾਂ ਨੀਅਰ ਅਬਾਊਟ 20 ਦੇ ਆਸ-ਪਾਸ ਦੁੱਧ ਨੇ ਆਰਾਮ ਨਾਲ ਪਾ ਦੇਣਾ ਜਮਾ। ਸੋ ਕੱਦ ਕਾਠ ਵੀ ਚੰਗਾ ਤੇ ਬਾਕੀ ਹਵਾਨੇ ਦੇ ਆਪਾਂ ਇਹਦੇ ਨਾੜਾ ਵਗੈਰਾ ਦੀ ਗੱਲ ਕਰੀਏ, ਸੋਹਣੀ ਗੁੰਦੀ ਪਈ ਆ ਚਾਰੇ ਪਾਸੇ, ਉਸ ਲੇਵਾ ਦੇਖੋ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ। ਸੋ ਪਹਿਲਾ ਸੂਆ ਸੂਈ ਸਵਾਈ ਆ, ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ ਜਮਾ।
ਬਹੁਤ ਟੌਪ ਦੀ ਰੋਮੀਓ ਦੀ ਵੱਛੀ ਆ ਬਾਈ।
ਠੀਕ ਹੈ। ਸੋ ਸੂਈ ਸਵਾਈ ਜਮਾ, ਜੇਰ ਧਾਰ ਸਭ ਕੁਝ ਓਕੇ ਹੈ ਜਮਾ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ ਤਾਂ ਵਾਜਬ ਹੋਊਗਾ ਬਿਲਕੁਲ। ਤੇ ਫਿਟਿੰਗ ਵਾਲਾ ਲੇਵਾ ਜਮਾ, ਫਿੱਟ ਫਾਟ ਜਮਾ। ਤੇ ਆਹ ਇਹਦੇ ਹੈਗੇ ਪਿੱਛੇ ਬੱਚੀ ਜਾਨਵਰ ਜਿਹੜਾ ਬੈਠਾ ਕੋਨੇ ਦੇ ਵਿੱਚ ਰੋਮੀਓ ਦੀ। ਸੋ ਦੋ ਨਗ ਆਪਾਂ ਦਿਖਾ ਦੇ ਜਰਸੀਆਂ ਦੇ ਸੂਏ ਸਵਾਏ ਜਮਾ, ਤਸੱਲੀ ਕਰਕੇ ਚੋ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਪਿੰਡ ਪੜਾਲ ਦੋਨਾਂ kapurthala ਜ਼ਿਲ੍ਹੇ ਦਾ ਪਿੰਡ ਪੈ ਗਿਆ। ਦੋਨਾਂ ਬੜਾ ਸੇਲ ਆ, ਵੀਡੀਓ ਦੇਖਣ ਲਈ ਸਭ ਦਾ।